ਤੁਸੀਂ ਸ਼ਾਇਦ ਮੇਰੇ ਹਿਸਾਬ ਨਾਲ 5-6 ਮਹੀਨੇ ਬਾਹਰ ਰਹਿੰਦੇ ਹੋ ਨਾ? ਨਹੀਂ, ਜਿਸ ਤਰ੍ਹਾਂ ਹੁਣ ਕੋਠੀ ਤੁਹਾਡੀ ਬੰਦ ਆ ਜੀ, ਕਾਫੀ ਸਮਾਂ ਹੋ ਗਿਆ, ਤੇ ਮਹਾਰਾਜ ਜੀਆਂ ਦੇ ਪ੍ਰਕਾਸ਼ ਨਹੀਂ ਹੁੰਦੇ ਸਵੇਰੇ ਸ਼ਾਮ ਜੀ?
ਸਵੇਰੇ ਸ਼ਾਮ ਤੇ ਨਹੀਂ ਹੋ ਪਾਉਂਦੇ। ਹਾਂਜੀ, ਬੋਲੋ।
ਫਿਰ ਉਹੀ ਤਾਂ ਗੱਲ ਆ ਨਾ ਮਾਤਾ ਜੀ, ਫਿਰ ਆਪਾਂ ਇਸ ਤਰ੍ਹਾਂ ਮਹਾਰਾਜ ਨੂੰ ਜਿੰਦਾ ਮਾਰ ਕੇ ਤੇ ਆਪ ਚੱਲ ਗਏ ਆ ਜੀ ਕਿਤੇ, ਤੇ ਮਹਾਰਾਜ ਜੀਆਂ ਦਾ ਜੇ ਪ੍ਰਕਾਸ਼ ਨਹੀਂ ਸਵੇਰੇ ਸ਼ਾਮ ਹੁੰਦਾ, ਤੇ ਫਿਰ ਆਪਾਂ ਬੇਅਦਬੀ ਕਿਉਂ ਕਰ ਰਹੇ ਹਾਂ ਜੀ?
ਵੈਸੇ ਭਾਈ ਸਾਹਿਬ, ਬੇਅਦਬੀ ਤੇ ਨਹੀਂ ਕਹਾਂਗੇ ਅਸੀਂ, ਮਤਲਬ ਕੀ ਹੈ ਕਿ ਉਹਨਾਂ ਦੇ, ਮਤਲਬ ਜਿਸ ਤਰ੍ਹਾਂ ਮਹੱਲੇ ਵਿੱਚ ਜ਼ਰੂਰਤ ਹੁੰਦੀ ਜਦੋਂ ਕਰਨ ਵਾਸਤੇ ਤੇ ਲੈ ਕੇ ਜਾਂਦੇ
ਜਦੋਂ ਕਰਦੇ ਆ ਆਪ ਜੀ ਸੁਖਮਨੀ ਸਾਹਿਬ, ਉਦੋਂ ਮਹਾਰਾਜ ਸਰੂਪ ਲੈ ਆਓ ਜੀ ਤੁਸੀਂ। ਜਦੋਂ ਲੋੜ ਆ ਉਦੋਂ ਪ੍ਰਕਾਸ਼ ਮਹਾਰਾਜ ਗੁਰੂ ਘਰ ਤੋਂ ਲੈ ਆਓ ਜੀ।
ਨਹੀਂ, ਵੈਸੇ ਤੇ ਘਰ ਵਿੱਚ ਤੇ, ਹਾਂ, ਉਹ ਤੇ ਠੀਕ ਹੈ, ਮੈਂ ਮੰਨ ਰਹੀ ਹਾਂ ਆਪ ਜੀ ਦੀ।
ਪਰ ਪਤਾ ਕੀ ਹੈ, ਵੇਖੋ, ਪਤਾ ਕੀ ਗੱਲ ਆ, ਗੁਰੂ ਘਰ ਹੋਵੇ ਨਾ ਕੋਈ, ਤੁਸੀਂ ਸਮਝ ਸਕਦੇ ਹੋ, ਤੁਸੀਂ ਕਿਹੜਾ ਵੀ ਤੁਹਾਨੂੰ ਨੌਲੇਜ ਨਹੀਂ ਹੈਗੀ ਗੁਰੂ ਸਾਹਿਬ ਦੇ ਬਾਰੇ, ਸਤਿਕਾਰ ਬਾਰੇ।
ਸਮਝ ਸਕਦੀ ਹਾਂ। ਸਭ ਸਮਝ ਸਕਦੀ ਹਾਂ ਜੀ।
ਤੇ ਫਿਰ ਆਪਾਂ ਇਹ ਨਾ ਪਾਪ ਦੇ ਭਾਗੀ ਬਣੀਏ ਨਾ ਭੈਣ।
ਹਾਂਜੀ।
ਪਰਮਜੀਤ ਸਿੰਘ ਅਕਾਲੀ।
ਹਾਂਜੀ, ਬੋਲੋ ਜੀ।
ਅੰਮ੍ਰਿਤਸਰ ਤੋਂ ਬੋਲਦਾ ਜੀ। ਗੱਲ ਹੋਈ ਸੀ ਨਾ?
ਹਾਂਜੀ, ਬੋਲੋ ਜੀ।
ਤੁਸੀਂ ਆ ਗਏ ਭੈਣ ਜੀ ਘਰੇ?
ਹਾਂਜੀ, ਅਸੀਂ ਆ ਗਏ ਹਾਂ ਘਰ। ਹਾਂਜੀ।
ਜਿਹੜਾ ਤੁਹਾਡਾ ਉੱਪਰਲਾ ਪੋਰਸ਼ਨ ਆ, ਉਹ ਰੈਂਟ ਤੇ ਹੈ ਜੀ?
ਹਾਂਜੀ, ਹਾਂਜੀ।
ਤੇ ਮਹਾਰਾਜ ਦਾ ਪ੍ਰਕਾਸ਼ ਥੱਲੇ ਹੈ ਜੀ?
ਹਾਂਜੀ।
ਫਿਰ ਭੈਣ ਜੀ, ਉੱਪਰ ਤਾਂ ਉਹ ਰਹਿੰਦੇ ਨੇ ਲੋਕ, ਤੇ ਫਿਰ ਤੁਸੀਂ ਥੱਲੇ ਪ੍ਰਕਾਸ਼ ਕਾਹਤੋਂ ਕੀਤਾ ਹੋਇਆ ਜੀ?
ਕੋਈ ਨਹੀਂ ਵੀਰ ਜੀ, ਸਾਰੀ ਉਮਰ ਅਸੀਂ, ਅੱਜ ਕੋਈ ਬਾਬਾ ਜੀ ਨਹੀਂ ਰੱਖੇ ਅਸੀਂ।
ਨਹੀਂ, ਤੁਸੀਂ ਰੱਖੇ ਨਹੀਂ ਹੋਏ ਬਾਬਾ ਜੀ। ਪਹਿਲਾਂ ਤੋਂ ਨਾ, ਪਹਿਲਾਂ ਆਪਣੀ ਭਾਸ਼ਾ ਸਹੀ ਕਰੋ।
ਹਾਂਜੀ।
ਕਿ ਤੁਸੀਂ ਬਾਬਾ ਜੀ ਰੱਖੇ ਨਹੀਂ ਹੋਏ, ਮਹਾਰਾਜ ਜੀ ਪ੍ਰਕਾਸ਼ ਕੀਤੇ ਹੋਏ। ਰੱਖੇ ਤਾਂ ਨੌਕਰ ਹੁੰਦੇ ਨੇ ਘਰਾਂ ਦੇ ਵਿੱਚ।
ਉਹ ਹੁਣ ਦੇਖੋ ਜੀ, ਹੁਣ ਸਭ ਬੋਲੀਆਂ, ਸਭ ਚੀਜ਼ਾਂ ਵਿੱਚ ਫਰਕ ਪੈ ਗਿਆ ਅੱਜ।
ਨਹੀਂ, ਬੋਲੀ 'ਚ ਫਰਕ ਨਹੀਂ ਪੈਂਦਾ, ਤੁਹਾਡੇ ਸਤਿਕਾਰ ਨਹੀਂ ਹੈਗਾ ਮਨ 'ਚ ਗੁਰੂ ਸਾਹਿਬ ਦਾ। ਤੁਹਾਡੇ ਵਾਸਤੇ ਬੜੀ ਨਾਰਮਲ ਜਿਹੀ ਗੱਲ, ਤੁਹਾਡੇ ਵਾਸਤੇ ਬੜੀ ਨਾਰਮਲ ਜਿਹੀ ਗੱਲ ਆ ਇਹ ਕਿ ਮਹਾਰਾਜ ਦਾ ਪ੍ਰਕਾਸ਼ ਥੱਲੇ ਆ, ਤੁਹਾਨੂੰ ਫਰਕ ਨਹੀਂ ਪੈਂਦਾ। ਮੇਰੀ ਬੇਨਤੀ ਸੁਣੋ, ਆਪਾਂ ਸਿੱਖ ਆਂ, ਆਪਾਂ ਸਿੱਖ ਆਂ, ਆਪਾਂ ਭੁੱਲਣਹਾਰ ਇਨਸਾਨ ਆ, ਆਪਣੇ ਕੋਲੋਂ ਗਲਤੀਆਂ ਨਹੀਂ ਹੋ ਸਕਦੀਆਂ?
ਬਿਲਕੁਲ ਹੁੰਦੀਆਂ ਨੇ ਗਲਤੀਆਂ।
ਤੇ ਫਿਰ ਇਹ ਗਲਤੀ ਆਪਣੇ ਕੋਲੋਂ ਹੋਈ ਆ। ਇੱਕ ਤਾਂ ਆਪਾਂ ਪ੍ਰਕਾਸ਼ ਮਹਾਰਾਜ ਥੱਲੇ ਕੀਤਾ ਹੋਇਆ, ਉੱਪਰ ਕਿਰਾਏ ਤੇ ਮਕਾਨ ਦਿੱਤਾ ਹੋਇਆ,
ਮੇਰੇ ਕੋਲ ਉੱਪਰ ਵੀ ਕਮਰਾ ਹੈ ਵੇ, ਪਹਿਲੇ ਮੇਰਾ ਗੁਰੂ ਮਹਾਰਾਜ ਦਾ ਪ੍ਰਕਾਸ਼ ਉੱਤੇ ਸੀ।
ਫਿਰ ਤੁਸੀਂ ਥੱਲੇ ਕਾਹਤੋਂ ਲੈਣ ਦਾ, ਕਿਰਾਏ ਤੇ ਦੇਣ ਵਾਸਤੇ ਥੱਲੇ ਲੈਣ ਦਾ ਮਹਾਰਾਜ ਨੂੰ? ਫਿਰ ਤੁਸੀਂ 6-6 ਮਹੀਨੇ, 6-6 ਮਹੀਨੇ ਫਿਰ ਤੁਸੀਂ ਮਹਾਰਾਜ ਦਾ ਸਰੂਪ ਬੰਦ ਰੱਖਦੇ ਹੋ। ਨਹੀਂ, ਨਹੀਂ, 6-6 ਮਹੀਨੇ ਤੁਸੀਂ ਮਹਾਰਾਜ ਦਾ ਸਰੂਪ ਬੰਦ ਰੱਖਦੇ ਹੋ, ਪ੍ਰਕਾਸ਼ ਨਹੀਂ ਕਰਦੇ ਮਹਾਰਾਜ ਦਾ।
ਕੋਈ ਬੰਦ ਨਹੀਂ ਰੱਖਿਆ, ਮਹੱਲੇ ਵਾਲੇ ਆ ਕੇ ਪ੍ਰਕਾਸ਼ ਕਰਦੇ ਰਹਿੰਦੇ ਨੇ। ਉਹ ਜਿਹੜਾ
ਤੁਸੀਂ ਉਦੋਂ ਮੇਰੇ ਕੋਲ ਆਪ ਮੰਨੇ ਹੋ, ਤੁਹਾਡੀ ਰਿਕਾਰਡਿੰਗ ਆ ਮੇਰੇ ਕੋਲ, ਤੁਸੀਂ ਮੇਰੇ ਕੋਲ ਭੈਣ ਜੀ ਆਪ ਮੰਨੇ ਉਸ ਦਿਨ, ਤੁਸੀਂ ਖੁਦ ਕਿਹਾ ਵੀ ਅਸੀਂ ਨਹੀਂ ਪ੍ਰਕਾਸ਼ ਕਰਦੇ।
ਮੈਂ ਤੇ ਇਹ ਨਹੀਂ ਕਿਹਾ ਤੁਹਾਨੂੰ ਨਹੀਂ ਪ੍ਰਕਾਸ਼, ਮੈਂ ਕਿਹਾ ਮਹੱਲਾ ਸਾਡਾ
ਮੇਰੇ ਕੋਲ ਰਿਕਾਰਡਿੰਗ ਆ ਤੁਹਾਡੀ, ਜਿਹਦੇ ਵਿੱਚ ਤੁਸੀਂ ਖੁਦ ਇਹ ਗੱਲ ਕਹੀ ਹੈ ਮਾਤਾ ਜੀ ਕਿ ਅਸੀਂ ਨਹੀਂ ਕਰਦੇ ਪ੍ਰਕਾਸ਼।
ਕਹਿ ਗਈ ਹੋਣੀ ਆ, ਲੇਕਿਨ ਮਹੱਲੇ ਵਾਲੇ ਆ ਕੇ, ਵੈਸੇ ਮੈਂ ਜਾ ਕਿਸੇ ਦੇ ਨਾ ਕਿਸੇ ਦੇ ਘਰ
ਮੇਰੀ ਮਾਤਾ ਜੀ ਬੜੀ ਸਪਸ਼ਟ ਬੇਨਤੀ ਹੈ ਤੁਹਾਨੂੰ, ਬੜੇ ਪ੍ਰੇਮ ਸੇ ਸਤਿਕਾਰ ਦੇ ਨਾਲ, ਕਿ ਜੇ ਤੁਹਾਡੇ ਕੋਲੋਂ ਸੇਵਾ ਨਹੀਂ ਸਤਿਕਾਰ ਗੁਰੂ ਸਾਹਿਬ ਦਾ ਹੁੰਦਾ, ਤੁਸੀਂ ਗੁਰੂ ਸਾਹਿਬ ਨੂੰ ਸ਼ੋਭਿਤ ਕਰਦੇ ਹੋ ਗੁਰੂ ਘਰ ਦੇ ਵਿੱਚ। ਮੈਂ ਤੁਹਾਨੂੰ 4-5 ਦਿਨ ਦਾ ਟਾਈਮ ਦੇਣਾ, ਇਸ ਤੋਂ ਬਾਅਦ ਮੈਂ ਤੁਹਾਨੂੰ ਦੇਖਣਾ, ਤੁਸੀਂ ਨਹੀਂ ਕੀਤਾ ਤੇ ਅਸੀਂ ਕਾਰਵਾਈ ਕਰਾਂਗੇ ਬਣਦੀ ਤੁਹਾਡੇ ਦੇ ਉੱਤੇ।
ਕਿਸ ਗੱਲ ਦੀ ਕਾਰਵਾਈ ਕਰਨੀ?
ਕੋਈ ਗੱਲ ਨਹੀਂ, ਉਹ ਸਮਾਂ ਦੱਸੂਗਾ ਜੀ।